ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਕਣਕ ਦੇ ਰੇਟ ਵਿੱਚ ਜਿਹੜਾ ਹੈਗਾ ਕੇਂਦਰ ਸਰਕਾਰ ਵੱਲੋਂ ਵਾਧਾ ਕੀਤਾ ਗਿਆ, ਜਿਹੜਾ ਸੀ ਏ ਸੀ ਪੀ ਦੀਆਂ ਸਿਫਾਰਸ਼ਾਂ 'ਤੇ ਇਹ ਵਾਧਾ ਕੀਤਾ ਜਾਂਦਾ, Commission on Agriculture Cost and Price। ਅਤੇ ਕਣਕ ਤੋਂ ਇਲਾਵਾ ਦਾਲਾਂ, ਸਰ੍ਹੋਂ, ਛੋਲੇ, ਸੂਰਜਮੁਖੀ, ਜੌਂ ਦੇ ਐਮ ਐਸ ਪੀ 'ਚ ਵੀ ਜਿਹੜਾ ਸਰਕਾਰੀ ਰੇਟ 'ਚ ਜਿਹੜਾ ਘੱਟੋ ਘੱਟ ਸਮਰਥਨ ਮੁੱਲ ਦੇ ਵਿੱਚ ਵਾਧਾ ਕੀਤਾ ਗਿਆ। ਇਹ ਵਾਧਾ ਜਿਹੜਾ ਹੈਗਾ ਦੋ ਹਜ਼ਾਰ ਛੱਬੀ ਸਤਾਈ ਮਾਰਕੀਟਿੰਗ ਈਅਰ ਵਾਸਤੇ ਆ। ਮਤਲਬ ਮਾਰਕੀਟਿੰਗ ਸਾਲ ਆ ਜਿਹੜਾ ਉਹ ਇੱਕ ਸਾਲ ਅੱਗੇ ਚੱਲਦਾ ਹੁੰਦਾ। ਜਿਹੜਾ ਇਹ ਕ੍ਰੌਪ ਈਅਰ ਹੈ, ਜਿਹੜਾ ਫਸਲੀ ਸਾਲ ਹੈ, ਉਹ ਹੁੰਦਾ ਦੋ ਹਜ਼ਾਰ ਪੱਚੀ ਛੱਬੀ ਹੈ ਹੁਣ ਚੱਲ ਰਿਹਾ, ਅਤੇ ਮਾਰਕੀਟਿੰਗ ਸਾਲ ਜਿਹੜਾ ਰੇਟ ਫਿਕਸ ਹੁੰਦਾ ਉਹ ਦੋ ਹਜ਼ਾਰ ਛੱਬੀ ਸਤਾਈ ਲਈ ਹੁੰਦਾ। ਜਿਵੇਂ ਪਿਛਲੇ ਸਾਲ ਰੇਟ ਵਧੇ ਸੀਗੇ, ਜਿਹੜਾ ਫਸਲੀ ਸਾਲ ਸੀਗਾ ਉਹ ਦੋ ਹਜ਼ਾਰ ਚੌਵੀ ਪੱਚੀ ਸੀ, ਪਰ ਮਾਰਕੀਟ ਈਅਰ ਦੋ ਹਜ਼ਾਰ ਪੱਚੀ ਛੱਬੀ ਸੀ। ਕਈ ਕਿਸਾਨ ਵੀਰਾਂ ਨੂੰ ਇਹਦੇ ਵਿੱਚ ਜਿਹੜੀ ਦੁਚਿੱਤੀ 'ਚ ਪੈ ਜਾਂਦੇ ਕਿ ਸਾਲ ਅਜੇ ਪੱਚੀ ਚੱਲ ਰਿਹਾ, ਪੱਚੀ ਛੱਬੀ ਫਸਲੀ ਸਾਲ ਹੈ, ਮਾਰਕੀਟਿੰਗ ਈਅਰ ਜਿਹੜਾ ਕਿਉਂਕਿ ਉਹ ਅਪ੍ਰੈਲ 'ਚ ਸ਼ੁਰੂ ਹੋਣਾ ਹੁੰਦਾ। ਇਸ ਕਰਕੇ ਕਣਕ ਦੇ ਭਾਅ ਦੇ ਵਿੱਚ ਇੱਕ ਸੌ ਸੱਠ ਰੁਪਏ ਦਾ ਵਾਧਾ ਕੀਤਾ ਗਿਆ ਅਤੇ ਕਣਕ ਦਾ ਭਾਅ ਹੋ ਗਿਆ ਪੱਚੀ ਸੌ ਪਚਾਸੀ ਰੁਪਏ ਪ੍ਰਤੀ ਕੁਇੰਟਲ, ਜਿਹੜਾ ਕਿ ਪਿਛਲੇ ਸਾਲ ਚੌਵੀ ਸੌ ਪੱਚੀ ਰੁਪਏ ਪ੍ਰਤੀ ਕੁਇੰਟਲ ਸੀਗਾ। ਛੇ ਪੁਆਇੰਟ ਉਣਾਹਠ ਪਰਸੈਂਟ ਦੀ ਦਰ ਨਾਲ ਇਹ ਵਾਧਾ ਹੋਇਆ। ਇੱਦੋਂ ਇਲਾਵਾ ਦਾਲਾਂ ਦੇ ਭਾਅ ਦੇ ਵਿੱਚ ਤਿੰਨ ਸੌ ਰੁਪਏ, ਸਰ੍ਹੋਂ ਦੇ ਰੇਟ ਦੇ ਵਿੱਚ ਢਾਈ ਸੌ ਰੁਪਏ ਪ੍ਰਤੀ ਕੁਇੰਟਲ, ਜੌਂ ਦੇ ਰੇਟ ਦੇ ਵਿੱਚ ਐਮ ਐਸ ਪੀ ਦੇ ਵਿੱਚ ਇੱਕ ਸੌ ਸੱਤਰ ਰੁਪਏ ਪ੍ਰਤੀ ਕੁਇੰਟਲ, ਛੋਲਿਆਂ ਦਾ ਜਿਹੜਾ ਐਮ ਐਸ ਪੀ ਉਹਦੇ ਵਿੱਚ ਦੋ ਸੌ ਪੱਚੀ ਰੁਪਏ ਪ੍ਰਤੀ ਕੁਇੰਟਲ ਅਤੇ ਸੂਰਜਮੁਖੀ ਦੇ ਰੇਟ ਦੇ ਵਿੱਚ ਛੇ ਸੌ ਰੁਪਏ ਦਾ ਵਾਧਾ ਕੀਤਾ ਗਿਆ। ਇਸ ਵਾਧੇ ਦੇ ਵਿੱਚ ਜਿਹੜਾ ਹੈਗਾ ਇੱਕ ਸੌ ਸੱਠ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਜੇ ਆਪਾਂ ਦੇਖੀਏ, ਜੇ ਆਪਾਂ ਫਸਲ ਦੀ ਬੜੀ ਸੁਚੱਜੀ ਦੇਖਭਾਲ ਕਰਦੇ ਤਾਂ ਕਣਕ ਦਾ ਆਪਾਂ ਪੱਚੀ ਸਤਾਈ ਕੁਇੰਟਲ ਤੱਕ ਪਹੁੰਚ ਜਾਂਦੇ ਹਾਂ, ਅਤੇ ਤਕਰੀਬਨ ਤਕਰੀਬਨ ਜਿਹੜਾ ਹੈਗਾ ਪਰ ਏਕੜ ਤੁਹਾਨੂੰ ਜੇ ਆਪਾਂ ਚਾਰ ਕੁ ਹਜ਼ਾਰ ਪੰਤਾਲੀ ਸੌ ਦਾ ਤੱਕ ਪਹੁੰਚ ਸਕਦੇ ਹਾਂ, ਕਿਉਂਕਿ ਇੱਕ ਸੌ ਸੱਠ ਰੁਪਏ ਪ੍ਰਤੀ ਕੁਇੰਟਲ ਹੈ। ਅਤੇ ਚਲੋ ਜਿੰਨੀ ਵੀ ਆਪਾਂ ਜੇ ਇਹਦੇ ਵਿੱਚ ਆਪਾਂ ਲਾਈਏ, ਆਪਣਾ ਖਾਦਾਂ ਦਾ ਖਰਚਾ ਨਿਕਲਦਾ ਜਾਂ ਆਪਣਾ ਕੋਈ ਹੋਰ ਇਨਪੁੱਟ ਹੈ, ਤਾਂ ਇਹ ਰੇਟ ਵਧਣ ਦੇ ਨਾਲ ਜਿਹੜਾ ਹੈਗਾ ਆਪਾਂ ਨੂੰ ਫਾਇਦਾ ਹੀ ਹੋਣਾ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਕੋਸ਼ਿਸ਼ ਕਰੂੰ, ਹੁਣ ਮੈਂ ਜਾਣਕਾਰੀਆਂ ਜਿਹੜੀਆਂ ਸਾਂਝੀਆਂ ਸ਼ੁਰੂ ਕਰਨੀਆਂ ਕਣਕ ਬਾਰੇ। ਇੱਕ ਦੋ ਖਾਸ ਨੁਕਤੇ ਨੇ ਜਿਹੜੀ ਕਣਕ ਦੀ ਬਿਜਾਈ 'ਚ ਧਿਆਨ 'ਚ ਰੱਖਣੇ ਆ, ਅਗੇਤੀ ਵਿਉਂਤਬੰਦੀ ਸੁੰਡੀ ਦੀ ਰੋਕਥਾਮ ਵਾਸਤੇ ਜਾਂ ਹੋਰ ਕੀੜੇ ਮਕੌੜਿਆਂ ਦੇ ਹਮਲੇ ਤੋਂ ਬਚਾਉਣ ਵਾਸਤੇ, ਸ਼ੁਰੂਆਤੀ ਬਹੁਤ ਵਧੀਆ ਵਾਧਾ ਅਤੇ ਸ਼ਾਨਦਾਰ ਝਾੜ ਲੈਣ ਵਾਸਤੇ ਜਿਹੜੇ ਨੁਕਤੇ ਆ ਉਹ ਮੈਂ ਇੱਕ ਅਗਲੀ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰੂੰਗਾ। ਚਲੋ ਇਹ ਬਹੁਤ ਚੰਗੀ ਗੱਲ ਹੈ ਕਿਸਾਨਾਂ ਲਈ ਕਿ ਜਿਹੜਾ ਰੇਟ ਦੇ ਵਿੱਚ ਜਿੰਨਾ ਵੀ ਵਾਧਾ ਹੋਇਆ, ਚਲੋ ਆਪਾਂ ਨੂੰ ਇਸ ਚੀਜ਼ ਦਾ ਕਿਤੇ ਨਾ ਕਿਤੇ ਫਾਇਦਾ ਜ਼ਰੂਰ ਹੁੰਦਾ, ਕਿਉਂਕਿ ਹਰ ਸਾਲ ਜਿਹੜੇ ਰੇਟ ਆ ਥੋੜ੍ਹੇ ਥੋੜ੍ਹੇ ਵੱਧਦੇ ਰਹਿਣ ਤਾਂ ਹੌਲੀ ਹੌਲੀ ਜਿਹੜਾ ਇਨਕਰੀਜ਼ ਹੋ ਕੇ ਦੇਖੋ ਵੀ ਆਪਣਾ ਹੁਣ ਆਪਾਂ ਛੱਬੀ ਸੌ ਤੋਂ ਪੰਦਰਾਂ ਰੁਪਏ ਘੱਟ ਰਹਿ ਗਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਕਣਕ ਦਾ ਜਿਹੜਾ ਪ੍ਰਤੀ ਕੁਇੰਟਲ ਰੇਟ ਹੈ। ਅਤੇ ਪ੍ਰੋਸੈਸਿੰਗ ਦੇ ਵਿੱਚ ਜਾਂ ਕਿਸਾਨ ਵੀਰ ਜਿਹੜੇ ਆਪ ਪ੍ਰੋਸੈਸ ਕਰਦੇ ਆ, ਉਹਨਾਂ ਨੂੰ ਇਸ ਚੀਜ਼ ਦਾ ਜਿਹੜਾ ਹੈਗਾ ਖਾਸ ਤੌਰ 'ਤੇ ਬੜਾ ਫਾਇਦਾ ਹੋਵੇਗਾ। ਹੋਰ ਕੋਈ ਸਵਾਲ ਹੋਵੇ, ਸੁਝਾਅ ਜ਼ਰੂਰ ਦੱਸਣਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।